ਅੱਜ ਇਸ ਗੱਲ ਦਾ ਸਬੂਤ ਹੈ, ਸਾਡੀਆਂ ਦੁਕਾਨਾਂ ਦੇ ਅੱਗੇ ਸ਼ਟਰ ਦੇ ਨਾਲ ਬੱਧੇ ਹੋਏ ਨਿੰਬੂ ਤੇ ਮਿਰਚਾਂ ਦੱਸਦੇ ਨੇ ਕੂਕ ਕੂਕ ਕੇ ਕਿ ਮੈਨੂੰ ਡਰ ਹੈ ਕਿ ਮੇਰੀ ਦੁਕਾਨ ਨੂੰ ਕੋਈ ਨਜ਼ਰ ਨਾ ਲਾ ਜਾਏ, ਮੈਨੂੰ ਡਰ ਹੈ ਕਿ ਮੇਰੀ ਗੱਡੀ ਨੂੰ ਕੋਈ ਨਜ਼ਰ ਨਾ ਲਾ ਜਾਏ। ਇਸ ਕਰਕੇ ਮੈਨੂੰ ਗੱਡੀ ਦੇ ਪਿਛਲੇ ਬੰਨੇ ਡਾਲੇ ਉੱਤੇ ਲਿਖਾਉਣਾ ਪੈਂਦਾ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਅਰਦਾਸ ਵਿੱਚ ਕਹਿ ਕੇ ਆਏ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ। ਇਹ ਮੂੰਹ ਕਾਲਾ ਕਿਹਦਾ ਕਰਾਉਣਾ ਤੂੰ? ਤੂੰ ਤੇ ਕਹਿੰਦਾ ਸਾਰਿਆਂ ਦਾ ਭਲਾ ਹੋਵੇ, ਤੂੰ ਕਿਹਦਾ ਮੂੰਹ ਕਾਲਾ ਕਰਾਉਣਾ? ਕਦੀ ਕਿਸੇ ਆਊਡੀ 'ਚ, BM 'ਚ, ਟੌਪ ਦੀਆਂ ਗੱਡੀਆਂ, ਜਿਹੜੀਆਂ ਬ੍ਰਾਂਡਡ ਗੱਡੀਆਂ, ਉਹਨਾਂ 'ਚ ਨਿੰਬੂ ਮਿਰਚਾਂ ਟੰਗੇ ਵੇਖੇ? ਟੰਗਦਾ ਵੀ ਮੇਰੇ ਵਰਗਾ ਜਿਹਦੇ ਟਾਇਰ ਪੈਣ ਵਾਲੇ ਗੱਡੀ ਦੇ। ਭਲਿਆ ਮਾਣਸਾ, ਉਹ ਨਿੰਬੂ ਮਿਰਚਾਂ, ਨਿੰਬੂ ਨਿਚੋੜ ਕੇ ਪੀ। ਨਿੰਬੂਆਂ ਵਿਚਾਰਿਆਂ ਨੂੰ ਥੋੜ੍ਹਾ ਪਤਾ ਵੀ ਅਸੀਂ ਬੂਟੇ ਨਾਲ ਲੱਗੇ ਹਾਂ, ਕਿਸੇ ਦੇ ਅੰਦਰ ਵਿਟਾਮਿਨ ਸੀ ਲੈ ਕੇ ਜਾਵਾਂਗੇ। ਉਹ ਤੇ ਵਿਚਾਰੇ ਸ਼ਟਰਾਂ ਨਾਲ ਬੱਝੇ ਸੁੱਕ ਜਾਂਦੇ ਆ, ਧਾਗੇ ਵਿੱਚੋਂ ਦੀ ਲੰਘਾ ਕੇ ਸ਼ਟਰਾਂ ਨਾਲ ਬੰਨ੍ਹੀਆਂ ਹੋਈਆਂ ਨੇ। ਜੇ ਕਿਸੇ ਨੇ ਬੰਨ੍ਹੀਆਂ ਤੇ ਲਾਹ ਦਿਓ, ਗੁਰੂ ਤੇ ਰੱਖੋ ਭਰੋਸਾ, ਦਾਤਾ ਤੇਰੀ ਰਹਿਮਤ ਚਾਹੀ, ਕਿਸੇ ਦੀ ਮਾੜੀ। ਜੇ ਏਦਾਂ ਨਜ਼ਰਾਂ ਨਾਲ ਲੋਕਾਂ ਦੇ ਨੁਕਸਾਨ ਹੁੰਦੇ ਨਾ, ਤੇ ਫਿਰ ਤਾਂ ਇਹਨਾਂ ਬੰਦਿਆਂ ਨੂੰ ਬਾਰਡਰਾਂ ਤੇ ਲੈ ਜਾਣਾ ਚਾਹੀਦਾ।